ਤੁਸੀਂ ਸਾਰੇ ਜਾਣਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਹੈ ਨਾ, ਬਹੁਤ ਜ਼ਿਆਦਾ ਦਰਦ ਰੱਖਿਆ ਹੈ ਇਸ ਭੈਣ ਦਾ।
ਇਹਨਾਂ ਨੇ ਉਹਨਾਂ ਨੇ ਵੀ
ਇਹਨਾਂ ਦੇ ਪ੍ਰਸ਼ਨ ਦੇ ਵਿੱਚ ਸੇਵਾ ਹਿੱਸਾ ਪਾਇਆ, ਇਹਨਾਂ ਸਾਨੂੰ ਬਚ ਗਈ ਆ ਔਰ ਭੈਣ ਨੂੰ ਅਸੀਂ ਡਿਲੀਵਰ ਕਰਤੀ ਅਸੀਂ।
ਦੀ ਸੇਵਾ ਮੇਰੀ
ਇਸ ਵੱਡੀ ਭੈਣ ਨੇ ਇੱਕ ਗੱਲ ਰੋ ਕੇ ਗੱਲ ਆਖੀ ਆ ਕਿ ਮੇਰਾ ਪੁੱਤ ਜਿਹੜਾ ਵਾ ਉਹ ਭੁੱਖਾ ਕਿਉਂ ਰਵੇ।
ਬਾਤ ਇਹ ਕਹੀ ਸੀ ਤੇ ਜਿਹੜੇ
ਮੈਂ ਨਾਮ ਲਏ ਆ, ਇਹਨਾਂ ਨੂੰ ਅਸੀਸ ਦੇ ਰੂਪ ਦੇ ਵਿੱਚ ਇਹਨਾਂ ਨੂੰ ਕਮੈਂਟ ਜ਼ਰੂਰ ਕਰਿਓ।
ਬਸ ਮੇਰੀ ਕੋਈ ਹੈਲਪ ਨਹੀਂ ਕਰਦਾ, ਮੇਰੇ ਖੁਦ ਆਪਣੇ ਵੀ ਨਹੀਂ ਕੋਈ ਕਰਦੇ, ਨਹੀਂ ਹੋਏ, ਮੇਰਾ ਮਾਂ ਪਿਓ ਹੀ ਸਮਝ ਮਿਲ ਗਿਆ ਏ।
ਅਗਲੇ ਨੂੰ ਆਖਿਆ ਕਿ ਮੇਰੇ ਨਾਲ ਰਾਤਾਂ ਦੋ ਗੁਜ਼ਾਰ ਦਿਓ ਜਿਹੜੀਆਂ Hospital ਦੇ ਵਿੱਚ ਹੋਣੀਆਂ, ਕਿ ਤੁਸੀਂ ਇੱਕ ਬੋਲ ਦੇ ਉੱਤੇ ਫੁੱਲ ਚੜਾਏ।
ਮੈਂ ਉਹਨਾਂ ਪਹਿਲਾਂ ਬਜ਼ੁਰਗਾਂ ਮਾਤਾਵਾਂ ਦਾ ਧੰਨਵਾਦ ਕਰਦਾ।
ਸੇਵਾ ਕਰਦੇ ਕੋਈ ਤੇ ਮੈਂ ਬਹੁਤ ਧੰਨਵਾਦ ਕਰੂੰ ਉਹਦੀ, ਜੇ ਇੰਨੀ ਕੁ ਸੇਵਾ ਕਰਦੇ, ਮੇਰੀ ਬੇਨਤੀ ਕਬੂਲ ਕਰ ਲਿਓ।
ਮਾਂ ਦੇ ਉੱਤੇ ਤਰਸ ਬੜਾ ਆਉਂਦਾ ਜੋ ਇਸ ਬੱਚੇ ਦੇ ਬੋਲ ਸੀ, ਇਹ ਮੇਰੇ ਲਈ ਨਹੀਂ ਆ, ਇਹ ਕਿਸੇ ਹੋਰ ਲਈ ਨਹੀਂ ਆ। ਆਪਸ ਦੇ ਵਿੱਚ ਰਲ ਕੇ ਤੇ ਇਹਨਾਂ ਦੀ ਇਹ ਮੰਗ ਪੂਰੀ ਕਰਦੀ ਹੈ।
ਅੱਛਾ ਜੀ, ਬੋਲੋ, ਕਿਆ ਹਾਲ ਚਾਲ?
ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਰਹਿਣਾ ਜਾਣਾ ਜੀ ਅੱਜ।
ਹਾਂਜੀ, ਠੀਕ ਆ।
ਭੇਜ ਦਿਓ ਜੀ ਸਫਿਕਸਮ ਆਫ BC Fort ਡਰੇਨ ਕੱਢਤੀ, ਬਸ ਠੀਕ ਹੈ, ਭੇਜ ਦਿਓ ਜੀ।
ਡੇਢ ਕੱਢ ਠੀਕ, thank you ਜੀ।
ਇੱਧਰ ਹੈਗਾ 309।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਹਿੰਮਤਨ ਜੀ ਅੰਮ੍ਰਿਤਸਰ ਤੋਂ। ਇਸੇ ਤਰੀਕੇ ਨਾਲ ਪਹਿਲੋਂ ਬੈਠੇ ਸੀ ਆਪਾਂ ਪਹਿਲੀ ਵੀਡੀਓ ਦੇ ਵਿੱਚ, ਜਿਸ ਵੀਡੀਓ ਦੇ ਵਿੱਚ ਇੱਕ ਗੁਹਾਰ ਲਾਈ ਸੀ ਕਿ ਇਸ ਭੈਣ ਨੇ ਬਹੁਤ ਜ਼ਿਆਦਾ ਰੋ ਕੇ ਇੱਕ ਬਿਆਨ ਕੀਤਾ ਸੀ ਆਪਣਾ ਦੁੱਖ ਦਰਦ ਕਿ ਮੇਰਾ ਪਿੱਤੇ ਦਾ ਆਪਰੇਸ਼ਨ ਕਰਾਇਆ ਜਾਵੇ, ਕਿਉਂਕਿ ਬਹੁਤ ਜ਼ਿਆਦਾ ਤੰਗ ਸੀ। ਤੰਗ ਇੰਨੇ ਜ਼ਿਆਦਾ ਸੀ ਕਿ ਕਹਿੰਦੇ ਸੀ ਕਿ ਮੈਨੂੰ ਵਨ ਟਾਈਮ ਰਿਲੀਫ ਲਈ ਪੇਨ ਕਿਲਰ ਬਹੁਤ ਜ਼ਿਆਦਾ ਲੈਣੇ ਪੈਂਦੇ ਸੀ, ਜਿਹਦੇ ਕਰਕੇ ਸਰੀਰ ਵੀ ਖਰਾਬ ਹੋ ਸਕਦਾ ਸੀ। ਤੇ ਭੈਣ ਦੀ ਇੱਕ ਪੁਕਾਰ ਦੇ ਉੱਤੇ ਤੁਸੀਂ ਸਾਰੇ ਜਾਣਿਆਂ ਨੇ ਜਿਨ੍ਹਾਂ ਜਿਨ੍ਹਾਂ ਨੇ ਵੀ ਸੇਵਾ ਕੀਤੀ ਹੈ ਨਾ, ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਵਾ ਉਹਨਾਂ ਦਾ, ਹੱਥ ਜੋੜ ਕੇ ਨਮਸਕਾਰ ਵਾ ਉਹਨਾਂ ਨੂੰ। ਤੇ ਭੈਣ ਦੀ ਇੱਕ ਪੁਕਾਰ ਦੇ ਉੱਤੇ ਉਹਨਾਂ ਨੇ ਜਿਨ੍ਹਾਂ ਜਿਨ੍ਹਾਂ ਨੇ ਸੇਵਾ ਕੀਤੀ ਆ, ਸਭ ਤੋਂ ਪਹਿਲੋਂ ਤੇ ਹੈਗੇ ਆ ਭੈਣ ਮਨਜੀਤ ਕੌਰ USA California ਤੋਂ, ਜਿਨ੍ਹਾਂ ਨੇ ਬਹੁਤ ਜ਼ਿਆਦਾ ਦਰਦ ਰੱਖਿਆ ਹੈ ਇਸ ਭੈਣ ਦਾ ਤੇ ਆਪਣੀ ਭੈਣ ਜਾਣ ਕੇ ਉਹਨਾਂ ਨੇ ਸੇਵਾਵਾਂ ਇਸ ਭੈਣ ਦੀ ਕੀਤੀ। ਭੈਣ ਮਨਜੀਤ ਕੌਰ। ਇੱਕ ਭੈਣ ਹੈਗੀ ਆ ਭੈਣ ਰਾਜਵਿੰਦਰ ਕੌਰ ਕੈਨੇਡਾ ਤੋਂ, ਉਹਨਾਂ ਨੇ ਵੀ ਇਹਨਾਂ ਦੇ ਪ੍ਰਸ਼ਨ ਦੇ ਵਿੱਚ ਸੇਵਾ ਹਿੱਸਾ ਪਾਇਆ ਇਹਨਾਂ ਦਾ। ਤੇ ਇੱਕ ਮਾਂ ਜਿਹੜੀ ਕਿ ਮੈਨੂੰ ਉਹਨਾਂ ਨੇ ਪਹਿਲੀ ਵਾਰੀ ਫੋਨ ਕਰਕੇ ਇੰਨੀਆਂ ਕੁ ਜ਼ਿਆਦਾ ਦੁਆਵਾਂ ਦਿੱਤੀਆਂ ਇਸ ਭੈਣ ਨੂੰ, ਇਸ ਬੱਚੇ ਨੂੰ ਇੰਨੀਆਂ ਕੁ ਜ਼ਿਆਦਾ ਦੁਆਵਾਂ ਦਿੱਤੀਆਂ ਕਿ ਆਹ ਸਾਰਾ ਕੁਛ ਉਹਨਾਂ ਦੀ ਬਦੌਲਤ ਆਇਆ ਜੀ ਉਹਨਾਂ ਦੀ। ਆਹ ਰਾਸ਼ਨ ਮੁਰੱਬਾ ਖਾਸ ਕਰ ਆਖਿਆ ਸੀ ਕਿ ਇਸ ਬੱਚੇ ਲਈ ਮੁਰੱਬਾ ਜ਼ਰੂਰ ਲੈ ਕੇ ਜਾਇਓ, ਫਲ ਫਰੂਟ ਲੈ ਕੇ ਜਾਇਓ। ਇਸ ਬੱਚੇ ਲਈ ਇੱਕ ਗੱਲ ਉਹਨਾਂ ਨੇ ਜ਼ਰੂਰ ਆਖੀ ਸੀ ਕਿ ਦੇਸੀ ਘਿਓ ਦੇ ਜਿਹੜੇ ਬੇਕਰੀ ਵਾਲੇ ਬਿਸਕੁਟ ਹੁੰਦੇ ਆ ਨਾ, ਉਹ ਜ਼ਰੂਰ ਲੈ ਕੇ ਜਾਇਓ। ਤੇ ਉਹ ਅਸੀਂ ਆਪਣੀ ਮਾਂ ਹਰਜੀਤ ਕੌਰ ਯੂਕੇ ਤੋਂ ਜਿਹੜੇ ਹੈਗੇ ਨੇ, ਉਹਨਾਂ ਦੇ ਕਹਿਣ ਦੇ ਉੱਤੇ ਸਾਰੇ ਲੈ ਕੇ ਆਏ ਆ, ਕਿਉਂਕਿ ਉਹਨਾਂ ਨੇ ਜਿੰਨੀ ਸੇਵਾ ਭੇਜੀ ਸੀ ਉਹ ਸੇਵਾ ਤਕਰੀਬਨ ਇਸ ਚੀਜ਼ ਦੇ ਵਿੱਚ ਤੇ ਮਾਇਆ ਦੇ ਰੂਪ ਦੇ ਵਿੱਚ ਅਸੀਂ ਭੈਣ ਨੂੰ ਡਿਲੀਵਰ ਕਰ ਚੱਲੇ ਹਾਂ ਜੀ। ਭੈਣ, ਆਹ ਸੇਵਾ ਤੁਹਾਡੀ ਥੋੜ੍ਹੀ ਜਿਹੀ ਆਈ ਉਹਨਾਂ ਵੱਲੋਂ, ਆਹ ਸੇਵਾ ਜੀ। ਹਾਂਜੀ। ਤੇ ਜੋ ਸੇਵਾ ਤੁਸੀਂ ਭੇਜੀ ਉਹ ਭੈਣ ਦੇ ਇਲਾਜ ਦੇ ਉੱਤੇ, ਤੇ ਭੈਣ ਨੂੰ ਜਿਹੜੀ ਸੇਵਾ ਸਾਨੂੰ ਬਚ ਗਈ ਆ ਉਹ ਭੈਣ ਨੂੰ ਅਸੀਂ ਡਿਲੀਵਰ ਕਰਤੀ ਅਸੀਂ। ਤੇ ਭੈਣ ਲਈ ਗਰਮ ਕੱਪੜੇ ਆਏ ਆ, ਮੇਰੇ ਛੋਟੇ ਪੁੱਤ ਦੇ ਲਈ ਕੱਪੜੇ ਆਏ ਆ, ਤੇ ਬੜੀਆਂ ਜ਼ਿਆਦੀਆਂ, ਸਭ ਤੋਂ ਵੱਡੀ ਗੱਲ, ਬਹੁਤ ਜ਼ਿਆਦੀਆਂ ਖੁਸ਼ੀਆਂ ਆਈਆਂ ਨੇ। ਇਹ ਤੁਹਾਡੇ ਇੱਕ ਬਸ ਸ਼ੇਅਰ ਦੇ ਨਾਲ ਹੋਇਆ ਜੇ ਸਾਰਾ ਕੁਝ। ਵੇਖੋ ਜੀ, ਜਿਹਨੇ ਗੱਲ ਮਹਿਸੂਸ ਕਰਨੀ ਹੋਵੇ, ਤੇ ਮੇਰੀ ਇਸ ਵੱਡੀ ਭੈਣ ਨੇ ਇੱਕ ਗੱਲ ਰੋ ਕੇ ਕਹੀ ਸੀ ਕਿ ਲੋਕਡਾਊਨ ਦੇ ਵਿੱਚ ਮੇਰਾ ਬੱਚਾ ਜਿਹੜਾ ਵਾ 20 ਦਿਨ ਭੁੱਖਾ ਰਿਹਾ ਸੀ, ਪਾਣੀ ਦੇ ਸਹਾਰੇ ਇੱਕ ਤੀਲਾ ਜਿਹਾ ਹੋ ਗਿਆ ਸੀ। ਉਹ ਗੱਲ ਉਹ ਮੇਰੀ ਮਾਂ ਹਰਜੀਤ ਕੌਰ ਨੇ ਬਹੁਤ ਜ਼ਿਆਦਾ ਆਪਣੇ ਮਨ ਦੇ ਉੱਤੇ ਲਈ ਸੀ, ਜਿਸ ਕਰਕੇ ਆਖਿਆ ਕਿ ਮੇਰਾ ਪੁੱਤ, ਨਾਲ ਇਹ ਗੱਲ ਆਖੀ ਆ ਕਿ ਮੇਰਾ ਪੁੱਤ ਜਿਹੜਾ ਵਾ ਉਹ ਭੁੱਖਾ ਕਿਉਂ ਰਵੇ। ਇਹ ਸਾਰਾ ਕੁਝ ਭੈਣ ਮਾਤਾ ਮੇਰੀ ਹਰਜੀਤ ਕੌਰ ਨੇ ਭੇਜੇ ਨੇ, ਜਿਹੜੇ ਇਸ ਵੇਲੇ ਯੂਕੇ ਦੇ ਵਿੱਚ ਬੈਠੇ ਨੇ। ਤੇ ਬੜਾ ਵੱਡਾ ਯੋਗਦਾਨ ਮਨਜੀਤ ਕੌਰ ਜੀ ਦਾ, ਯੂਕੇ ਕੈਲੀਫੋਰਨੀਆ ਦੇ ਵਿੱਚ ਜਿਹੜੇ ਰਹਿੰਦੇ ਨੇ, ਲਾਸ ਐਂਜਲਸ ਦੇ ਵਿੱਚ। ਰਾਜਵਿੰਦਰ ਕੌਰ ਕੈਨੇਡਾ ਦੇ ਵਿੱਚ ਰਹਿੰਦੇ ਨੇ। ਮੈਂ ਦੁਬਾਰਾ ਤਾਂ ਨਾਂ ਲੈ ਰਿਹਾ ਵਾਂ ਕਿ ਤੁਸੀਂ ਸਾਰੇ ਜਾਣੇ ਇਹਨਾਂ ਜਿਹੜੇ ਜਿਹੜੇ ਮੈਂ ਨਾਮ ਲਏ ਆ, ਇਹਨਾਂ ਨੂੰ ਅਸੀਸ ਦੇ ਰੂਪ ਦੇ ਵਿੱਚ ਇਹਨਾਂ ਨੂੰ ਕਮੈਂਟ ਜ਼ਰੂਰ ਕਰਿਓ। ਇਸ ਵੀਡੀਓ ਦੇ ਉੱਤੇ ਤੁਹਾਡੇ ਕਮੈਂਟ ਆਉਣੇ ਬੜੇ ਜ਼ਿਆਦਾ ਜ਼ਰੂਰੀ ਆ, ਕਿਉਂਕਿ ਉਹ ਭੈਣ ਰਾਜਵਿੰਦਰ, ਮਨਜੀਤ ਕੌਰ ਭੈਣ ਤੇ ਮੇਰੀ ਮਾਂ ਹਰਜੀਤ ਕੌਰ ਜੀ ਨੂੰ ਹੌਸਲਾ ਮਿਲੇ। ਤੇ ਉਹਨਾਂ ਨੂੰ ਵੇਖੋ ਭੈਣ, ਆਪਾਂ ਧੰਨਵਾਦ ਕਰਦੀ ਉਹਨਾਂ ਦਾ।
ਵਾਹਿ ਖਾਲਸਾ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਚੀ ਬੋਲਣਾ ਆ, ਲਾਗੇ ਕਰ ਲਓ।
ਮੈਂ ਜਿਨ੍ਹਾਂ ਨੇ ਮੇਰੇ ਵਾਸਤੇ ਆਪਰੇਸ਼ਨ ਕਰਵਾਇਆ ਵਾ, ਮੈਂ ਬਹੁਤ ਆਪਣੀਆਂ ਮਾਵਾਂ ਦਾ, ਭੈਣਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। Thank you ਕਹਿੰਦੀ ਹਾਂ ਮੈਂ ਉਹਨਾਂ ਨੂੰ, ਬਹੁਤ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਮੇਰਾ ਇਲਾਜ ਕਰਾ ਤਾ ਮੇਰੀਆਂ ਭੈਣਾਂ।
ਜਿਹੜੇ ਤਰੀਕੇ ਨਾਲ ਤੁਸੀਂ ਦਰਦ ਦੱਸਿਆ ਸੀ ਨਾ ਆਪਣਾ, ਹਨਾ, ਤੇ ਮੈਂ ਇੱਕ ਵਾਰੀ ਮੇਰਾ ਮਨ ਖਲੋ ਗਿਆ ਸੀ, ਮੈਨੂੰ ਕੋਈ ਸਮਝ ਨਹੀਂ ਸੀ ਆਉਂਦੀ ਕਿ ਉਦੋਂ ਕਿੰਨੀ ਕੁ ਦਰਦ ਐਸੀ ਹੁੰਦੀ ਸੀ ਕਿ ਜਿਹੜੀ ਦਰਦ ਸਹਾਰੀ ਨਹੀਂ ਜਾਂਦੀ, ਜਿਹੜੀ ਕਿ ਇੱਕ ਰੋਣ ਦੇ ਰੂਪ ਦੇ ਵਿੱਚ ਭੈਣ ਮੇਰੀ ਨੇ ਬਹੁਤ ਜ਼ਿਆਦਾ ਰੋਈ ਸੀ।
ਹਾਂਜੀ। ਹਾਂਜੀ।
ਉਹ ਹਜੇ ਤੱਕ ਮੇਰੇ ਮਨ ਦੇ ਉੱਤੇ ਹੈਗਾ ਵਾ ਕਿ ਮੇਰੀ ਭੈਣ ਰੋਈ ਕਿਉਂ ਵਾ।
ਉਦੋਂ ਵੀਰ ਜੀ ਮੈਂ ਰੋਈ ਹੈ ਵੀ ਦਰਦ ਦੇ ਵੀ ਬਹੁਤ ਜ਼ਿਆਦਾ ਹੀ, ਮੈਂ ਵੀ ਦਰਦ ਵੀ ਹੁੰਦੀ ਸੀ ਬਹੁਤ ਜ਼ਿਆਦਾ, ਬਹੁਤ ਦੁਖੀ ਹਾਂ ਮੈਂ। ਇੱਕ ਪਾਸੇ ਮੇਰੇ ਕੋਲ ਹੈਲਪ ਨਹੀਂ ਕਰਦਾ, ਮੇਰੇ ਖੁਦ ਆਪਣੇ ਵੀ ਨਹੀਂ ਕੋਈ ਕਰਦੇ ਹੈਗੇ। ਮੈਂ ਕਰਕੇ ਬਹੁਤ ਤੁਹਾਡੇ ਅੱਗੇ ਬੇਨਤੀ ਕੀਤੀ ਵੀ ਜੇ ਮੇਰਾ ਇਲਾਜ ਕਰਾ ਦਿਓ ਤਾਂ ਮੈਂ ਬਹੁਤ ਧੰਨਵਾਦ ਤੁਹਾਡਾ ਕਰਦੀ ਹਾਂ।
Hospital ਕਿਹੋ ਜਿਹਾ ਲੱਗਾ ਸੀ?
ਬਹੁਤ ਹੀ ਵਧੀਆ, ਬਹੁਤ ਵਧੀਆ।
ਜਿਹੜਾ ਸਟਾਫ ਸੀ ਕੋਆਪਰੇਟ ਪੂਰਾ ਕੀਤਾ?
ਹਾਂਜੀ, ਸਾਰੇ ਬਹੁਤ ਵਧੀਆ।
ਹਾਂ।
ਬਾਕੀ ਮੈਂ ਵੀਰ ਜੀ ਦਾ ਅਤੇ ਆਹ ਮੇਰੀ ਭਾਬੀ ਆ ਮਾਵਾਂ ਵਰਗੀ, ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ। ਮੈਂ ਸਮਝਦੀ ਵੀ ਮੈਨੂੰ ਕੋਈ ਨਹੀਂ ਹੋਇਆ, ਮੇਰਾ ਮਾਂ ਪਿਓ ਹੀ ਸਮਝ ਮਿਲ ਗਿਆ ਇਹ ਦੋਵੇਂ।
ਇੱਕ ਗੱਲ ਭੈਣ ਨੇ ਕਹੀ ਸੀ ਜਿਹੜੀ ਮੈਂ ਆਫ ਕੈਮਰਾ ਪੁੱਛੀ ਸੀ ਭੈਣ ਦੀ, ਕਿ ਜਿਨ੍ਹਾਂ ਜਿਨ੍ਹਾਂ ਨਾਲ ਅਸੀਂ ਖੜਦੇ ਰਹੇ ਨਾ, ਕੋਈ ਮੇਰੇ ਨਾਲ ਨਹੀਂ ਖੜਿਆ।
ਹਾਂਜੀ।
ਇੱਕ ਫੋਨ ਕਿਸੇ ਪਤਾ ਨਹੀਂ ਕਿਹਨੂੰ ਫੋਨ ਕੀਤਾ ਇਹਨਾਂ ਨੇ, ਮੈਂ ਨਾ ਅਸੀਂ ਨਾਂ ਲੈਣਾ ਤੇ ਨਾ ਅਗਲੇ ਨੂੰ ਅਸੀਂ ਕੋਈ ਗੱਲ ਕਹਿਣੀ ਹੈ, ਕਿਉਂਕਿ ਉਹਦਾ ਕਰਮ ਵਾ ਸੇਵਾ, ਸਾਡਾ ਕਰਮ ਆ ਕਿ ਸੇਵਾ ਕਰਨੀ, ਅਗਲੇ ਦਾ ਕਰਮ ਆ ਸੇਵਾ ਲੈਣੀ ਕਿ ਨਹੀਂ ਲੈਣੀ। ਅਗਲੇ ਨੂੰ ਆਖਿਆ ਕਿ ਮੇਰੇ ਨਾਲ ਰਾਤਾਂ ਦੋ ਗੁਜ਼ਾਰ ਦਿਓ ਜਿਹੜੀਆਂ Hospital ਦੇ ਵਿੱਚ ਹੋਣੀਆਂ ਵਾ, ਤੇ ਸਾਫ਼ ਨਾ ਕਰਤੀ ਸੀ, ਸਾਫ਼ ਨਾ ਕਰਤੀ ਸੀ। ਔਖੇ ਸੌਖੇ ਹੋ ਕੇ ਆਪਣੇ ਰੁਝੇਵਿਆਂ ਦੇ ਵਿੱਚੋਂ ਟਾਈਮ ਕੱਢ ਕੇ, ਜਦੋਂ ਜ਼ਿੰਮੇਵਾਰੀ ਤੁਸੀਂ ਸਾਰਿਆਂ ਨੇ ਮੇਰੇ ਮੋਢਿਆਂ ਦੇ ਉੱਤੇ ਪਾਈ ਹੈ ਨਾ, ਔਖੇ ਸੌਖੇ ਹੋ ਕੇ ਦਿਹਾੜੀ ਦੇ ਵਿੱਚ ਸਵੇਰੇ 8 ਵਜੇ ਨਿਕਲਦਾ ਵਾਂ, ਰਾਤ ਨੂੰ 10 ਵਜੇ ਘਰੇ ਵੜਦਾ ਮੈਂ। 12-14 ਘੰਟਿਆਂ ਦੇ ਵਿੱਚ ਮੈਂ ਬੜੇ ਕੰਮ NGO ਦੇ ਨਿਪਟਾ ਲੈਂਦਾ ਵਾਂ, ਪਰ ਇੰਨੇ 2 ਦਿਨਾਂ ਦੇ ਵਿੱਚ ਮੈਂ ਸਟਕ ਹੋ ਗਿਆ, ਕਿਉਂਕਿ ਮੈਨੂੰ ਭੈਣ ਦਾ ਦਰਦ ਵੇਖਦਾ ਸੀ, ਤੁਹਾਡਾ ਪਿਆਰ ਵੇਖਦਾ ਸੀ। ਤੁਹਾਡੇ ਪਿਆਰ ਕਰਕੇ ਇੰਨਾ ਜ਼ਿਆਦਾ ਮੈਂ ਖੁਸ਼ ਸੀ। ਆਪਰੇਸ਼ਨ ਭੈਣ ਦਾ ਆ, ਖੁਸ਼ੀ ਮੈਨੂੰ ਭਲਾ ਕਿਉਂ? ਕਿਉਂਕਿ ਤੁਸੀਂ ਇੱਕ ਬੋਲ ਦੇ ਉੱਤੇ ਫੁੱਲ ਚੜਾਏ। ਇਸੇ ਕਰਕੇ ਤੁਹਾਡੇ ਅੱਗੇ ਹੱਥ ਜੋੜ ਕੇ ਮੈਂ ਉਦੋਂ ਇਹ ਗੱਲ ਕਹੀ ਸੀ ਕਿ ਤੁਹਾਡੇ ਪੈਰਾਂ 'ਚ ਬਹਿ ਕੇ ਹੱਥ ਜੋੜਦਾ ਵਾਂ, ਤੇ ਤੁਸੀਂ ਮੇਰੀ ਲਾਜ ਰੱਖੀ। ਇਸ ਭੈਣ ਦਾ ਜੋ ਬਣਦੀ ਸੇਵਾ ਸੀ ਉਹ ਤੁਸੀਂ ਕਰਾਤੀ। ਭੈਣ ਦੀ ਬਣਦੀ ਸੇਵਾ ਜਿਹੜਾ ਮਾਇਆ ਦੇ ਰੂਪ ਦੇ ਵਿੱਚ, ਜਿਹੜਾ ਰਸਦ ਦੇ ਰੂਪ ਦੇ ਵਿੱਚ ਸਾਡੇ ਕੋਲ ਆਇਆ, ਉਹ ਸਾਰਾ ਕੁਝ ਡਿਲੀਵਰ ਭੈਣ ਨੂੰ ਪਹੁੰਚਾਤਾ ਸੀ। ਜਿਹੜੀ ਮਾਇਆ ਬਚ ਗਈ ਉਹ ਮਾਇਆ ਭੈਣ ਨੂੰ ਦੇ ਦਿੱਤੀ ਸੀ। ਇਸੇ ਕਰਕੇ ਦਿਲ ਦੀਆਂ ਗਹਿਰਾਈਆਂ ਦੇ ਉੱਤੋਂ ਤੁਹਾਨੂੰ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਇੱਕ ਗੁਹਾਰ ਇਸ ਬੱਚੇ ਦੀ ਜ਼ਰੂਰ ਸੁਣਿਓ, ਬਿਲਕੁਲ ਲਾਗੇ ਲੈ ਆਈਏ ਆਪਾਂ, ਆ ਦੇ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਉਹਨਾਂ ਪਹਿਲਾਂ ਬਜ਼ੁਰਗਾਂ ਮਾਤਾਵਾਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਮੰਮਾ ਜੀ ਦੇ ਆਪਰੇਟ ਵਾਸਤੇ ਸੇਵਾਵਾਂ ਭੇਜੀਆਂ। ਉਹਨਾਂ ਨੂੰ ਮੈਂ ਧੰਨਵਾਦ ਕਰਦਾ। ਇੱਕ ਬੇਨਤੀ ਮੈਂ ਹੋਰ ਕਰਦਾ ਕਿ ਸਾਨੂੰ ਵਾਸ਼ਿੰਗ ਮਸ਼ੀਨ ਲੈ ਦਿਓ, ਕੱਪੜੇ ਧੋਣ ਦੀ ਬਹੁਤ ਤੰਗੀ ਆ, ਅਤੇ ਜੇ ਤੁਸੀਂ ਵਾਸ਼ਿੰਗ ਮਸ਼ੀਨ ਲੈ ਦੋਗੇ ਮੈਂ ਆਪ ਜੀ ਦਾ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਇੱਕ ਭੈਣ ਜੀ ਹੋਰ ਸਾਰਿਆਂ ਨੂੰ ਮੈਂ ਜਿੰਨਾ ਵੀ ਜਿਹੜਾ ਮੇਰਾ ਸੇਵਾ ਕਰਵਾਈ, ਮੈਂ ਬਹੁਤ ਧੰਨਵਾਦ ਉਹਨਾਂ ਦਾ ਫਿਰ ਦੁਬਾਰਾ ਕਰਦੀ ਹਾਂ, thank you ਬੋਲਦੀ ਹਾਂ। ਮੈਂ ਇੱਕ ਬੇਨਤੀ ਹੋਰ ਕਰਦੀ ਹਾਂ ਵੀ ਮੇਰੇ ਕਿਸੇ ਵੀ ਵੀਰ ਭਰਾ, ਮੇਰੀਆਂ ਮਾਵਾਂ ਨੂੰ ਕਿਸੇ ਨੂੰ ਵੀ ਹੋਵੇ ਤੇ ਮੇਰਾ ਇੱਕ ਬੇਨਤੀ ਮੇਰੀ ਹੋਰ ਆ ਵੀ ਮੈਨੂੰ ਵਾਸ਼ਿੰਗ ਮਸ਼ੀਨ ਲੈ ਦਿਓ, ਮੈਨੂੰ ਕੱਪੜੇ ਧੋਣ ਦੀ ਬਹੁਤ ਤੰਗੀ ਆ। ਮੈਂ ਇੱਕ ਮਸ਼ੀਨ ਦਾ ਮੈਨੂੰ ਜੇ ਸੇਵਾ ਕਰਦੇ ਕੋਈ ਤਾਂ ਮੈਂ ਬਹੁਤ ਧੰਨਵਾਦ ਕਰੂੰ ਉਹਦੀ, ਜੇ ਇੰਨੀ ਕੁ ਸੇਵਾ ਕਰਦੇ, ਮੇਰੀ ਬੇਨਤੀ ਕਬੂਲ ਕਰ ਲਏ।
ਵੇਖੋ ਜੀ, ਗਾੜੀ ਅਗਲੇ ਪਾਸੇ ਸਰਦੀਆਂ ਆ ਰਹੀਆਂ ਨੇ, ਤੇ ਭੈਣ ਨੂੰ ਜਦੋਂ ਪੁੱਛਿਆ ਨਾ ਕਿ ਘਰ ਦੇ ਵਿੱਚ ਸਾਰੇ ਪਾਸੇ ਵੇਖਿਆ, ਕਿਰਾਏ ਦੇ ਘਰ ਦੇ ਵਿੱਚ ਵੇਖਿਆ ਕਿ ਇਸ ਘਰ ਦੇ ਵਿੱਚ ਨਾ ਟੀਵੀ ਹੈ ਨਾ ਵਾਸ਼ਿੰਗ ਮਸ਼ੀਨ ਆ।
ਜੇ ਬੋਲਿਆ ਜਾਣਾ ਕੋਈ।
ਤੇ ਇਸ ਘਰ ਦੇ ਵਿੱਚ ਬੱਚੇ ਨੂੰ ਜਦੋਂ Hospital ਦੇ ਵਿੱਚ ਆਪਣੀ ਮਾਂ ਦੇ ਨਾਲ ਰਹਿਣਾ ਪਿਆ ਤੇ ਜਦੋਂ ਟੀਵੀ ਵੇਖਿਆ ਨਾ, ਇੰਨਾ ਜ਼ਿਆਦਾ ਖੁਸ਼ ਸੀ ਟੀਵੀ ਵੇਖ ਕੇ ਕਿ ਮੇਰੇ ਮਨ 'ਚ ਖਿਆਲ ਆਇਆ ਕਿ ਅਸੀਂ ਪੁਕਾਰ ਲਾ ਦਾਂਗੇ ਕਿ ਇੱਕ ਟੀਵੀ ਇਸ ਬੱਚੇ ਨੂੰ ਲਿਆਂਦਾ ਜਾਵੇ, ਪਰ ਉਸ ਤੋਂ ਵੀ ਜ਼ਿਆਦਾ ਇੱਕ ਬੱਚਾ ਇੰਨਾ ਜ਼ਿਆਦਾ ਸਿਆਣਾ ਨਿਕਲਿਆ, ਉਹ ਆਂਦਾ ਕਿ ਟੀਵੀ ਮੈਨੂੰ ਰਹਿਣ ਦਿਓ, ਮੇਰੀ ਮਾਂ ਮੇਰੇ ਕੋਲ ਜਰੀ ਨਹੀਂ ਜਾਂਦੀ ਕਿ ਕਿਹੜੇ ਤਰੀਕੇ ਨਾਲ ਜਦੋਂ ਕੱਪੜੇ ਨਹੀਂ ਸੁੱਕਦੇ, ਨਹੀਂ ਨਿਖਰਦੇ, ਤੇ ਇੱਕ ਵਾਸ਼ਿੰਗ ਮਸ਼ੀਨ ਲੈ ਦਿਓ। ਵੇਖੋ ਤੁਸੀਂ, ਆਂਦੇ ਆ ਉਮਰਾਂ ਨਾਲ ਬਜ਼ੁਰਗ ਨਹੀਂ ਹੁੰਦਾ, ਉਮਰਾਂ ਨਾਲ ਸਿਆਣਾ ਨਹੀਂ ਹੁੰਦਾ, ਜਾਂ ਬਦਾਮ ਖਾਣ ਦੇ ਨਾਲ ਕੋਈ ਸਿਆਣਾ ਨਹੀਂ ਬਣਦਾ। ਉਹ ਵੇਖੋ ਹਾਲਾਤ ਮੇਰੇ ਬੱਚੇ ਨੂੰ ਸਿਆਣੇ ਕਰਕੇ ਆਂਦੇ ਕਿ ਮੈਨੂੰ ਟੀਵੀ ਮਨੋਰੰਜਨ ਦੀ ਲੋੜ ਨਹੀਂ ਗੀ, ਕਿ ਜਦੋਂ ਮੈਂ ਵੇਖਦਾ ਵਾਂ ਨਾ ਕਿ ਮੇਰੀ ਮਾਂ ਬਾਥਰੂਮ ਦੇ ਵਿੱਚ ਜਾਂ ਵਿਹੜੇ ਦੇ ਵਿੱਚ ਕੱਪੜੇ ਧੋਂਦੀ ਆ, ਤੇ ਉਹ ਥਾਪੀਆਂ ਦੇ ਨਾਲ ਉਹ ਆਪਣੇ ਹੱਥ ਰਹਿ ਜਾਂਦੇ ਆ। ਉਹ ਆਂਦਾ ਕਿ ਮੈਂ ਇਹ ਚੀਜ਼ ਜਦੋਂ ਵੇਖਦਾ ਵਾਂ, ਮੈਨੂੰ ਆਪਣੀ ਮਾਂ ਦੇ ਉੱਤੇ ਤਰਸ ਬੜਾ ਆਉਂਦਾ। ਜੋ ਇਸ ਬੱਚੇ ਦੇ ਬੋਲ ਸੀ, ਉਹਨਾਂ ਨੇ ਇੱਕੋ ਗੱਲ ਆਖੀ ਕਿ ਮੇਰੇ ਮਾਂ ਨੂੰ ਤੁਸੀਂ ਜੇ ਕੁਝ ਦੇਣਾ ਚਾਹੁੰਦੇ ਜੇ ਤੇ ਇੱਕ ਵਾਸ਼ਿੰਗ ਮਸ਼ੀਨ 10,000, 15,000 ਜਾਂ 20,000 ਦੀ, ਜਿੰਨੇ ਦੀ ਵੀ ਆਏ ਵੀ, ਮੈਨੂੰ ਇਸ ਚੀਜ਼ ਦਾ ਆਈਡੀਆ ਨਹੀਂ ਆ, ਜਿੰਨੇ ਦੀ ਵੀ ਆਈਡੀ ਆਏਗੀ ਉਹ ਇਸ ਬੱਚੇ ਦੀ ਪੁਕਾਰ ਦੇ ਉੱਤੇ। ਮੈਂ ਫੇਰ ਤੋਂ ਤੁਹਾਨੂੰ ਇੱਕ ਤੁਹਾਡੇ ਚਰਨਾਂ ਦੇ ਵਿੱਚ ਬਹਿ ਕੇ ਇੱਕ ਹੱਥ ਜੋੜ ਕੇ ਪੁਕਾਰ ਕਰਦਾ ਵਾਂ ਕਿ ਇਹ ਮੇਰੇ ਲਈ ਨਹੀਂ ਆ, ਇਹ ਕਿਸੇ ਹੋਰ ਲਈ ਨਹੀਂ ਆ, ਇਹ ਇਸ ਮਨਸੁਖ ਰਾਜ ਸਿੰਘ ਜੀ ਜਿਹੜਾ ਇੱਕ ਗੁਰਸਿੱਖ ਬੱਚਾ ਵਾ, ਤੇ ਗੁਰਸਿੱਖ ਦਾ ਫਰਜ਼ ਵਾ ਕਿ ਗੁਰਸਿੱਖਾਂ ਦਾ ਬਾਂਹ ਫੜਨੀ ਤੇ ਉਹਨਾਂ ਦੀ ਬਾਂਹ ਫੜ ਕੇ ਉਹਨਾਂ ਦੀ ਲੋੜੀਂਦਾ ਜਿਹੜੀ ਲੋੜ ਵਾ ਨਾ, ਉਹ ਪੂਰੀ ਕਰ ਜਾਣੀ। ਇਸ ਵੇਲੇ ਲੋੜ ਵਾਸ਼ਿੰਗ ਮਸ਼ੀਨ ਦੀ 15,000 ਦੀ, 10,000 ਦੀ ਜਾਂ 20,000 ਦੀ, ਜਿੰਨੇ ਦੀ ਵੀ ਆਉਣੀ ਆ, ਉਹ ਕੋਈ ਇੱਕ ਵੀਰ ਜਾਂ ਦੋ ਜਾਣੇ ਆਪਾਂ ਆਪਸ ਦੇ ਵਿੱਚ ਰਲ ਕੇ ਤੇ ਇਹਨਾਂ ਦੀ ਇਹ ਮੰਗ ਪੂਰੀ ਕਰ ਦਈਏ। ਕਿਉਂ ਮੰਗ ਪੂਰੀ ਹੋਣੀ ਚਾਹੀਦੀ? ਕਮੈਂਟਾਂ ਵਿੱਚ ਸਾਨੂੰ ਦੱਸਿਓ ਜ਼ਰੂਰ ਕਿ ਮੰਗ ਪੂਰੀ ਹੋਣੀ ਚਾਹੀਦੀ ਆ। ਹੁਣ ਅਸੀਂ ਜੋ ਜੋ ਭੇਜਿਆ ਮੇਰੀ ਮਾਂ ਹਰਜੀਤ ਕੌਰ ਨੇ, ਮੇਰੀ ਧਰਮ ਦੀ ਮਾਂ ਲਾ ਲਓ, ਪਹਿਲੀ ਵਾਰੀ ਮੇਰੀ ਗੱਲ ਹੋਈ ਉਹਨਾਂ ਨਾਲ। ਇਹ ਨਾ ਸਮਝ ਲਓ ਕਿ ਮੇਰੀ ਸਕੀ ਮਾਂ ਵਾ, ਸਕੀਆਂ ਮਾਵਾਂ ਨਾਲੋਂ ਵੀ ਵੱਧ ਹੋ ਜਾਂਦੀਆਂ ਕਈ ਵਾਰੀ। ਮੇਰੀ ਮਾਂ ਤੇ ਚਲੋ ਹੈਗੀ ਆ ਰੱਬ ਰੂਪ, ਪਰ ਆਹ ਸਪੈਸ਼ਲ ਤੌਰ ਤੇ ਮੇਰੇ ਬੱਚੇ ਲਈ ਭੇਜਿਆ ਸੀ, ਆਂਦੇ ਸੀ ਕਿ ਮੁਰੱਬਾ ਜ਼ਰੂਰ ਦੇ ਕੇ ਜਾਇਓ, ਹਨਾ। ਆਹ ਦੇਸੀ ਘਿਓ ਦੇ ਭੈਣ ਬਿਸਕਟ ਵਾ ਜਿਹੜੇ ਬੇਕਰੀ ਵਾਲੇ, ਠੀਕ ਹੈ ਨਾ, ਤੇ ਦੇਸੀ ਘਿਓ ਭੇਜਿਆ ਗਿਆ ਵਾ, ਠੀਕ ਹੈ ਜੀ। ਤੇ ਆਹ ਫਰੂਟ ਸਾਰਾ ਤੁਹਾਡੇ ਲਈ ਆ, ਹਨਾ। ਫਰੂਟ ਕੀ, ਕਿਉਂਕਿ 10 ਦਿਨ ਫਰੂਟ ਦੇ ਨਾਲ ਹੀ ਚੱਲਣਾ ਪੈਣਾ ਵਾ। ਕਿਉਂ? ਕਿਉਂਕਿ ਜੋ ਕੁਛ ਅੰਦਰ ਬਿਮਾਰੀ ਨੂੰ ਰੋਕਿਆ ਗਿਆ ਵਾ, ਉਹਦੇ ਲਈ ਬਹੁਤ ਕੁਛ ਔਖਾ ਹੋ ਜਾਂਦਾ, ਹਨਾ। ਇਹ ਤੁਹਾਡੀ ਗਰੋਸਰੀ ਆ ਗਈ। ਮਹੀਨੇ ਦਾ ਰਾਸ਼ਨ ਜਿਹੜਾ ਵਾ, ਜਿਹੜਾ ਜਿਸ ਤਰ੍ਹਾਂ ਸਿਮਰਨ ਹੋਣਾਂ ਨੂੰ ਅਸੀਂ ਦੇ ਕੇ ਜਾਂਦੇ ਆ, ਉਸੇ ਤਰੀਕੇ ਨਾਲ ਅਸੀਂ ਕੋਸ਼ਿਸ਼ ਕਰਾਂਗੇ ਕਿ ਹਰ ਮਹੀਨੇ ਇਹਨਾਂ ਨੂੰ ਇੱਥੇ ਹੀ ਪੁੱਜਦਾ ਕਰ ਦਿਆ ਕਰੀਏ। ਤੇ ਭੈਣ ਦੇ ਲਈ ਇੱਕ ਚੀਜ਼ ਆਈ ਆ, ਆਹ ਗਰਮ ਸੂਟ ਆਏ ਜੇ ਤੁਹਾਡੇ ਦੋ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਤੇ ਆ ਮੇਰੇ ਪੁੱਤ ਲਈ ਜੀਨਾਂ ਆਈਆਂ ਵਾ, ਹਨਾ, ਜੀਨਾਂ ਆਈਆਂ, ਦੋ ਟਰਾਊਜ਼ਰ ਆਏ ਆ ਤੇ ਟੀ-ਸ਼ਰਟਾਂ ਆਈਆਂ ਫੁੱਲ ਬਾਜੂ, ਕੈਪ ਆਈ ਆ, ਸਵੈਟਸ਼ਰਟ ਆਈ ਆ। ਇਹ ਮੇਰੇ ਪੁੱਤ ਲਈ ਆ। ਠੀਕ ਹੈ ਜੀ। ਚਲੋ ਮਹਾਰਾਜ, ਜਿਨ੍ਹਾਂ ਜਿਨ੍ਹਾਂ ਨੇ ਸੇਵਾਵਾਂ ਭੇਜੀਆਂ, ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਦੀ ਪੁਕਾਰ ਸੁਣੀ ਹੈ ਨਾ, ਉਹਨਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਉਹਨਾਂ ਸਾਰਿਆਂ ਦਾ ਜਿਹਨਾਂ ਨੇ ਮੇਰੇ ਨਾਲ ਇੰਨਾ ਕੀਤਾ। ਬਹੁਤ ਬਹੁਤ ਧੰਨਵਾਦ, thank you.
ਹਾਂਜੀ, ਠੀਕ ਹੈ ਜੀ, ਇੱਥੋਂ ਲੈਂਦੇ ਹਾਂ ਇਜਾਜ਼ਤ। ਅਗਲੀਆਂ ਸੇਵਾਵਾਂ ਦੇ ਵਿੱਚ ਸਾਡੇ ਨਾਲ ਜੁੜੇ ਰਹੋ। ਜਿਹੜੀਆਂ ਜਿਹੜੀਆਂ ਵੀ ਸੇਵਾਵਾਂ ਦੀਆਂ ਵੀਡੀਓਜ਼ ਆਉਂਦੀਆਂ ਨੇ, ਉਹਨਾਂ ਨੂੰ ਭੰਡਿਆ ਨਾ ਕਰੋ, ਉਹਨਾਂ ਨੂੰ ਸ਼ੇਅਰ ਕਰਿਆ ਕਰੋ। ਇਸ ਭੈਣ ਵਾਂਗੂ ਕਿਸੇ ਨਾ ਕਿਸੇ ਦੀ ਸੇਵਾ ਹੋ ਸਕਦੀ ਹੈ। ਜਿਹੜੀ ਜ਼ਿੰਮੇਵਾਰੀ ਤੁਸੀਂ ਪਾਈ ਸੀ, ਮੇਰੇ ਮੋਢਿਆਂ ਦੇ ਉੱਤੇ ਪਾਈ ਸੀ ਕਿ ਇਹਨਾਂ ਦਾ ਆਪਰੇਸ਼ਨ ਜਿਹੜਾ ਵਾ, ਆਪਰੇਸ਼ਨ ਸਕਸੈਸਫੁਲ ਹੋ ਗਿਆ। ਪਿੱਤੇ ਦਾ ਆਪਰੇਸ਼ਨ ਸੀ, ਗੋਲ ਬਲੈਡਰ ਦਾ, ਤੇ ਦੂਰਬੀਨ ਦੇ ਰਾਹੀਂ ਹੋਇਆ ਵਾ ਤੇ ਬਹੁਤ ਜ਼ਿਆਦਾ ਸਕਸੈਸਫੁਲ ਰਿਹਾ ਵਾ। ਇਹ ਮੈਂ ਪਹਿਲੀ ਵੀਡੀਓ ਦੇ ਵਿੱਚ ਵੀ ਬੋਲ ਚੁੱਕਾ ਵਾਂ। ਤੇ ਤਹਿ ਦਿਲ ਤੋਂ ਧੰਨਵਾਦ ਆ। 9 ਬਰ 9 ਹੋ ਕੇ ਇਹ ਭੈਣ ਘਰ ਆਪਣੇ ਵਾਪਸ ਪਰਤੀ ਆ ਤੇ ਤੁਹਾਡਾ ਰੱਬ ਵਰਗੀਆਂ ਸੰਗਤਾਂ ਦਾ ਤਹਿ ਦਿਲ ਤੋਂ ਬਹੁਤ ਬਹੁਤ ਸ਼ੁਕਰਾਨਾ। ਤੁਸੀਂ ਵਧਾਈ ਦੇ ਪਾਤਰ ਜੇ ਸਾਰੇ ਜਣੇ ਕਿ ਜਿਨ੍ਹਾਂ ਨੇ ਇਹ ਇਸ ਸੇਵਾਵਾਂ ਦੇ ਵਿੱਚ ਤਿਲ ਫੁੱਲ ਭੇਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।